ਪਿਛਲੇ ਸੱਤ ਸਾਲਾਂ 'ਚ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਜਿਹੜੇ ਇੱਕ ਝੰਡੇ ਥੱਲੇ ਸਾਰੇ ਦੇਸ਼ ਵਿੱਚ ਇਕੱਠੇ ਹੋ ਗਏ ਨੇ, ਸਾਂਝੇ ਉਮੀਦਵਾਰ ਖੜੇ ਕਰ ਰਹੇ ਨੇ ਤੇ ਦਿੱਲੀ ਵਿੱਚ ਸਾਂਝੀ ਸਰਕਾਰ ਬਣਾਉਣ ਦੀ ਗੱਲ ਕਰ ਰਹੇ ਨੇ। ਕੱਲ ਹੀ ਕੇਜਰੀਵਾਲ ਨੇ ਜਾ ਕੇ ਸਾਡੇ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਜਾ ਕੇ ਕਾਂਗਰਸ ਨੂੰ ਵੋਟਾਂ ਪਾਉਣ ਵਾਸਤੇ, ਕਾਂਗਰਸ ਦੇ ਉਮੀਦਵਾਰ ਵਾਸਤੇ ਪ੍ਰਚਾਰ ਤੱਕ ਕੀਤਾ, ਲੇਕਿਨ ਅਜੇ ਵੀ ਪੰਜਾਬ ਦੇ ਲੋਕਾਂ ਨੂੰ ਧੋਖਾ ਦੇਣ ਤੋਂ ਨਹੀਂ ਹਟਦੇ। ਕਹਿੰਦੇ ਸਾਰੇ ਦੇਸ਼ ਵਿੱਚ ਆਪਾਂ ਇਕੱਠੇ ਹਾਂ, ਲੇਕਿਨ ਪੰਜਾਬ 'ਚ ਅਸੀਂ ਵੱਖ ਹਾਂ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ, ਜੇ ਤੁਸੀਂ ਇੱਥੇ ਵੱਖ ਹੋਵੇ ਫਿਰ ਦੱਸ ਕਹਿ ਦਿਓ ਕਿ ਜਿਹੜੇ ਤੁਹਾਡੇ ਉਮੀਦਵਾਰ ਜੇ ਕੋਈ ਜਿੱਤਦਾ ਹੈ ਤੇ ਦਿੱਲੀ ਜਾ ਕੇ ਨਾ ਹੀ ਇੰਡੀਆ ਅਲਾਈਅੰਸ ਦਾ ਹਿੱਸਾ ਬਣੂਗਾ ਤੇ ਫਿਰ ਜਾਊਗਾ ਕਿੱਥੇ, ਜਾਂ ਬਾਜ ਭਾਜਪਾ ਨਾਲ ਜਾਊਗਾ? ਕਲੀਅਰ ਕਰ ਦੇਣ ਆਪਣਾ ਸਟੈਂਡ ਕਿ ਜਾਣਗੇ ਕਿੱਥੇ। ਜੇ ਤੁਸੀਂ ਜਿੱਤ ਕੇ ਜਾਣਾ ਹੀ ਇੰਡੀਆ ਅਲਾਈਅੰਸ 'ਚ ਨੇ, ਉਸ ਗਠਬੰਧਨ ਵਿੱਚ ਜਾਣਾ, ਫਿਰ ਤੁਸੀਂ ਕਿਵੇਂ ਪੰਜਾਬੀਆਂ ਨੂੰ ਕਹਿੰਦੇ ਹੋ ਤੁਸੀਂ ਵੱਖ ਹੋ? ਜਮਾਂ ਹੀ ਝੂਠ ਮਾਰਦੇ ਨੇ। ਅੱਜ ਭਾਵੇਂ ਤੁਸੀਂ ਵੋਟ ਪਾਓ ਪੰਜੇ ਨੂੰ, ਭਾਵੇਂ ਕੋਈ ਵੋਟ ਪਾਏ ਝਾੜੂ ਨੂੰ, ਇੱਕੋ ਹੀ ਝੂਠੇ ਖਾਤੇ ਵਿੱਚ ਜਾਣਾ ਹੈ, ਉਸ ਇੰਡੀਆ ਅਲਾਈਅੰਸ ਦੇ ਖਾਤੇ ਵਿੱਚ। ਜਿਹੜੇ ਦੋਵੇਂ ਝੂਠੀ ਪਾਰਟੀਆਂ ਨੇ ਪਿਛਲੇ ਸੱਤ ਸਾਲ ਤੋਂ ਪੰਜਾਬ ਦੀ ਤਰੱਕੀ ਰੋਕ ਛੱਡੀ, ਲੋਕਾਂ ਦੀ ਸਹੂਲਤਾਂ ਕੱਟ ਛੱਡੇ, ਵੱਡੇ ਵੱਡੇ ਦਾਅਵੇ, ਵੱਡੇ ਵੱਡੇ ਵਾਅਦੇ ਕਰਕੇ ਇਹਨਾਂ ਸੱਤ ਸਾਲਾਂ 'ਚ ਜਿੱਥੇ ਬਾਦਲ ਸਾਹਿਬ ਨੇ ਪੰਜਾਬ ਨੂੰ ਪਹੁੰਚਾ ਦੇਣਾ ਸੀ, ਉਸ ਪੰਜਾਬ ਦੀ ਤਰੱਕੀ ਵਿੱਚ ਬਹੁਤ ਵੱਡੀ ਅੜਚਨ ਲਾ ਕੇ ਪੰਜਾਬ ਨੂੰ ਪਿੱਛੇ ਧੱਕ ਦਿਆ ਹੈਗਾ।
ਅੱਜ ਦੇ ਇਸ ਠਾਠਾ ਮਾਰਦੇ ਰਿਕਾਰਡ ਤੋੜਦੇ ਇਕੱਠ ਦੀ ਲੱਖ ਲੱਖ ਵਧਾਈ ਪੇਸ਼ ਕਰਦਾ। ਮੈਨੂੰ ਲੱਗਦਾ ਭਗਵੰਤ ਮਾਨ ਅੱਜ ਅੱਜ ਕੱਲਾ ਇਕੱਠਾ ਨਹੀਂ ਹੋਊ, ਪੁੱਠਾ ਵੀ ਹੋਊ। ਔਰ ਜਿਹੜਾ ਉਹਦਾ ਇੱਥੇ ਇੱਕ ਚੇਲਾ ਚ ਹੈਗਾ, ਮੈਨੂੰ ਲੱਗਦਾ ਉਹ ਤਾਂ ਜਮਾਂ ਨਾ ਇਕੱਠਾ ਹੋ ਕੇ ਲੁਕੀ ਜਾਵੇ।
ਤੁਸੀਂ ਵੀ ਇੱਕ ਜੂਨ ਨੂੰ ਬਾਰਡਰ ਸੀਲ ਕਰ ਦਿਓ। ਦਿੱਲੀ ਦਿੱਲੀ ਵਾਲੀਆਂ ਪਾਰਟੀਆਂ ਤੇ ਪੰਜਾਬ ਨੂੰ ਬਾਹਰ ਕੱਢ ਦਿਓ, ਦਿੱਲੀ ਵਾਲੀਆਂ ਪਾਰਟੀਆਂ ਨੂੰ, ਤੇ ਪੰਜਾਬ ਵਿੱਚ ਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਬਟਨ ਦਬਾ ਕੇ ਤੇ ਐਲਾਨ ਕਰ ਦਿਓ ਕਿ ਪੰਜਾਬ ਪੰਜਾਬੀਆਂ ਦਾ ਹੈ। ਪੰਜਾਬ ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਨਹੀਂ ਬਰਦਾਸ਼ਤ ਕਰਦਾ। ਤੇ ਅਖੀਰ ਵਿੱਚ ਮੈਂ ਕਹਿਣਾ ਚਾਹਣਾ, ਆ ਕਈ ਪ੍ਰਚਾਰ ਕਰਦੇ ਰਹਿੰਦੇ ਆ ਕਿ ਉੱਥੇ ਜਾ ਕੇ ਫਿਰ ਤੋਂ ਰਲ ਜਾਣਗੇ। ਅਕਾਲੀ ਦਲ ਨਾ ਉੱਥੇ ਐਨਡੀਏ ਨਾਲ ਹੈ, ਨਾ ਇੰਡੀਆ ਗਠਬੰਧਨ ਨਾਲ। ਐਨਡੀਏ ਉੱਥੇ ਜਾ ਕੇ ਪੰਜਾਬ ਨਾਲ ਖੜੂਗਾ, ਪੰਜਾਬ ਦੀ ਆਵਾਜ਼ ਬਣੂਗਾ, ਤੁਹਾਡੀ ਆਵਾਜ਼ ਬਣੂਗਾ।
Subscribe to One India channel and never miss an update.